ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜੀ ਮੱਕੀ ਦੇ ਰੇਟ ਦੀ, ਸੁੱਕੀ ਮੱਕੀ ਦਾ ਰੇਟ, ਗਿੱਲੀ ਮੱਕੀ ਦਾ ਰੇਟ, ਤੇ ਨਾਲ ਗੱਲ ਕਰਾਂਗੇ ਜੀ ਆਪਾਂ ਆਪਾਂ ਨੂੰ ਕਿਸ ਤਰੀਕੇ ਨਾਲ ਮੱਕੀ ਵੇਚਣੀ ਚਾਹੀਦੀ ਹੈ ਜਿਹ 'ਚ ਆਪਣਾ ਫਾਇਦਾ ਹੋਵੇ। ਸੋ ਪੂਰੀ ਗੱਲਬਾਤ ਅੱਗੇ ਆਪਾਂ ਇਸ ਵੀਡੀਓ 'ਚ ਕਰਾਂਗੇ, ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਸੋ ਜੇ ਮੱਕੀ ਵੇਚਣ ਦੀ ਗੱਲ ਕਰੀਏ ਤੇ ਅੱਜ ਦੇ ਟਾਈਮ ਆਪਾਂ ਨੂੰ ਮੱਕੀ ਜਿਹੜੀ ਆ ਗਿੱਲੀ ਵੇਚਣ 'ਚ ਫਾਇਦਾ ਵਾ। ਗਿੱਲੀ ਵੀ ਦੋ ਤਿੰਨ ਤਰੀਕਿਆਂ ਨਾਲ ਵਿਕਦੀ ਹੈ। ਇੱਕ ਤਾਂ ਸਿੱਧੀ ਬੋਲੀ ਹੁੰਦੀ ਆ, ਉਹਦੇ ਵਿੱਚ ਆਪਣੀ ਜਿੰਨੀ ਬੋਲੀ ਤੇ ਵਿਕ ਗਈ ਵਿਕ ਗਈ, ਅਤੇ ਇੱਕ ਜਿਹੜੀ ਆ ਸਟੀਮ ਵਾਲੇ ਪ੍ਰੋਜੈਕਟ ਬੜੇ ਲਾਏ ਆ ਲੋਕਾਂ ਨੇ, ਉਹ ਜਿਹੜੇ ਸਿੱਧੀ ਕੰਡਾ ਕਰਾ ਲੈਂਦੇ ਆ ਅਤੇ ਜਿਹੜਾ ਵਾ ਆਪਣਾ ਮਾਊਚਰ ਦਾ ਜਿਹੜੀ ਆ ਉਹ ਕਾਟ ਲਾ ਕੇ ਅਤੇ ਉਹ ਰੇਟ ਲਾ ਕੇ ਉਹ ਜਿਹੜੀ ਆ ਉਹ ਵੇਚ ਦਿੰਦੇ ਆ। ਉਹ ਸਤਾਰਾਂ ਸੌ, ਅਠਾਰਾਂ ਸੌ ਜਿੰਨਾ ਤੁਹਾਡਾ ਮਾਊਚਰ ਆ, ਉਸ ਹਿਸਾਬ ਨਾਲ ਜਿਹੜਾ ਉਹ ਕਾਟ ਲਾ ਕੇ ਅਤੇ ਤੁਹਾਡੀ ਮੱਕੀ ਖਰੀਦ ਲੈਂਦੇ ਆ, ਉਹ ਵੀ ਫਾਇਦਾ ਵਾ। ਸਿੱਧੀ ਬੋਲੀ ਕਰਾਉਣ ਦੇ ਵਿੱਚ ਵੀ ਫਾਇਦਾ ਵਾ। ਹੁਣ ਮੱਕੀ ਜਿਹੜੀ ਆ ਮੰਡੀ 'ਚ ਖਿਲਾਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਬਾਰਿਸ਼ਾਂ ਦੇ ਟਾਈਮ ਆ ਅਤੇ ਇੱਕ ਵੀ ਮੀਂਹ ਜਿਹੜਾ ਉੱਤੇ ਪੈ ਗਿਆ ਅਤੇ ਜਿਹੜੀ ਮੱਕੀ ਸਾਰੀ ਆਪਣੀ ਖਰਾਬ ਹੋ ਜਾਣੀ ਆ। ਸੋ ਹੁਣ ਆਪਾਂ ਰੇਟ ਦੀ ਗੱਲ ਕਰ ਲਈਏ ਤਾਂ ਰੇਟ ਜਿਹੜੀ ਆ, ਜਿਹੜੀ ਸੁੱਕੀ ਮੱਕੀ ਆ ਸੁਕਾ ਕੇ ਉਹਦਾ ਰੇਟ ਜਿਹੜਾ ਵਾ ਬਾਈ ਸੌ ਤੋਂ ਲੈ ਕੇ ਤੇਈ ਸੌ ਰੁਪਏ ਤੱਕ ਚੱਲ ਰਿਹਾ ਜੇ, ਅਤੇ ਗਿੱਲੀ ਮੱਕੀ ਦਾ ਰੇਟ ਜਿਹੜਾ ਵਾ ਉਹ ਚੌਦਾਂ ਸੌ ਤੋਂ ਲੈ ਕੇ ਅਤੇ ਸਾਢੇ ਸਤਾਰਾਂ ਸੌ ਤੱਕ ਵੀ ਰੇਟ ਜਿਹੜਾ ਚੱਲ ਰਿਹਾ ਵਾ, ਸਾਢੇ ਸਤਾਰਾਂ ਸੌ। ਇਸ ਤਰ੍ਹਾਂ ਵੀ ਜਿਹੜੀ ਆ ਜਿਨ੍ਹਾਂ ਨੇ ਸਟੀਮ ਵਾਲੇ ਪ੍ਰੋਜੈਕਟ ਲਾਏ ਆ, ਉਹ ਮਾਊਚਰ ਦੇਖ ਕੇ ਅਤੇ ਓਨੀ ਕਾਟ ਲਾ ਕੇ ਅਤੇ ਰੇਟ ਬਣਾ ਕੇ ਆਪਾਂ ਨੂੰ ਇਸ ਤਰੀਕੇ ਨਾਲ ਜਿਹੜੀ ਆ ਉਹ ਮੱਕੀ ਖਰੀਦ ਲੈਂਦੇ ਆ, ਉਹ ਵੀ ਵੇਚਣ 'ਚ ਆਪਾਂ ਨੂੰ ਫਾਇਦਾ ਜੇ। ਅਤੇ ਮੱਕੀ ਖਿਲਾਰਿਓ ਨਾ ਹੁਣ, ਸੋ ਗਿੱਲੀ ਮੱਕੀ ਵੇਚਣ ਦੇ ਵਿੱਚ ਆਪਾਂ ਨੂੰ ਅੱਜ ਦੀ ਡੇਟ ਦੇ ਵਿੱਚ ਫਾਇਦਾ ਜੇ, ਕਿਉਂਕਿ ਬਾਰਿਸ਼ਾਂ ਬਹੁਤ ਅੱਗੇ ਲਈ ਜਿਹੜਾ ਮੌਸਮ ਵਿਭਾਗ ਵੀ ਦੱਸ ਰਿਹਾ ਵੀ ਬਾਰਿਸ਼ ਜਿਹੜੀ ਆ ਉਹ ਕਿਸੇ ਵੀ ਟਾਈਮ ਆ ਸਕਦੀ ਆ। ਸੋ ਧੰਨਵਾਦ ਜੀ।